ਅੱਜ ਆਪਣੇ ਬਲੌਗ ਦੀ ਸ਼ੁਰੂਆਤ ਸ੍ਰੀ ਗੁਰੂ ਗੁਰੂ ਨਾਨਕ ਦੇਵ ਜੀ ਦੇ ਸਥਾਨ ਗੁਰਦੁਆਰਾ ਸ੍ਰੀ ਬੇਰ ਸਾਹਿਬ ਤੋਂ। ਇਹ ਉਹਨਾਂ ਦਾ ਪਵਿੱਤਰ ਸਰੋਵਰ, ਉਹ ਬੇਰੀ ਆ ਜੋ ਕਿ ਸਾਡੇ ਇਲਾਕੇ ਨੂੰ ਬਹੁਤ ਵੱਡੀ ਦੇਣ ਆ। ਸਾਡੇ ਬੜੇ ਚੰਗੇ ਲੈ ਹੀ ਦਵਾਂ ਲਈ ਸਾਡੇ ਬਹੁਤ ਚੰਗੇ ਕਰਮ ਆ ਜਿਹੜਾ ਸਾਨੂੰ ਪਰਮਾਤਮਾ ਨੇ ਇਸ ਧਰਤੀ ਤੇ ਜਨਮ ਦਿੱਤਾ। ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਪਰਮਾਤਮਾ ਸਾਰੇ ਇਲਾਕੇ ਨੂੰ ਚੜ੍ਹਦੀ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ, ਨਾਮ ਜਪਣਾ, ਵੰਡ ਛਕਣਾ ਤੇ ਕਿਰਤ ਕਰਨ ਦਾ ਬਲ ਬਖਸ਼ੇ।
ਸਦ ਬਖਸ਼ਿੰਦ ਸਦਾ ਮਿਹਰਬਾਨ ਸਭਨਾ ਦੇ ਸਭਨਾ ਦੇ ਆਧਾਰ।
ਮੱਕੀ ਨੂੰ ਅੱਜ ਆਪਣਾ ਖਾਦ ਪਾਉਣ ਦਾ ਤੀਸਰਾ ਦਿਨ ਤੇ ਬਥੇਰਾ ਅੱਜ ਸਤਨਾਮ ਸੋਂ ਲਾਉਣ ਡਿਆ ਆਪਣਾ। ਮੈਨੂੰ ਥੋੜਾ ਜਿਹਾ ਸ਼ਹਿਰ ਕੰਮ ਹੀ ਤੋਂ ਮੁੜ ਕੇ ਆਇਆ, ਹੁਣ ਲੈ ਕੇ ਆਇਆ ਚਾਹ।
ਚਾਹ ਚੁੱਕਿਓ, ਡਾਲਾ ਲਾ ਦੋ ਬੇਟਾ।
ਓ ਯਾਰ ਪੀ ਲੋ ਚਾਹ,
ਚੱਲ ਪੀ ਲੈ ਯਾਰ।
ਚਾਹ ਪੀ ਲੋ, ਸਰੀਰ ਸਰੂ ਤੁਹਾਡਾ ਫਿੱਟ ਹੋ ਜਾਊਗਾ। ਹੁਣ ਅਸੀਂ ਇਹਦੇ ਵਿੱਚ ਕਈ ਵੀਰ ਪੁੱਛਦੇ ਸੀ ਵੀ ਕੀ ਸਿਸਟਮ ਆ, ਜਿਸ ਤਰ੍ਹਾਂ ਜੇ ਡਾਈ ਦੇ ਵਿੱਚ ਯੂਰੀਆ ਰਲਾ ਦਈਏ ਨਾ ਤੇ ਉਹ ਪਾਣੀ ਬਣ ਜਾਂਦਾ ਵਾ, ਤੇ ਨਾਲ ਅਸੀਂ ਪਾਉ ਨਾਲ ਆਪਾਂ ਬਾਰਾਂ ਬੱਤੀ ਸੋਲਾਂ ਜਿਹੜਾ ਵਾ ਇੱਕ ਬੋਰਾ ਉਹ, ਇੱਕ ਡੀ ਏ ਪੀ ਦਾ ਤੇ ਇੱਕ ਯੂਰੀਆ ਦਾ, ਦੋ ਯੂਰੀਆ ਦੇ, ਇਹ ਸਾਰੇ ਰਲਾ ਕੇ ਪਾਉਂਦੇ ਆ ਤੇ ਫਿਰ ਪਾਣੀ ਨਹੀਂ ਬਣਦਾ ਇਹਦੇ ਨਾਲ। ਤੇ ਜਿਹੜੇ ਵੀਰਾਂ ਨੇ ਅੱਗੇ ਡਾਈ ਬਥੇਰੀ ਪਾਈ ਆ ਉਹ ਬਾਰਾਂ ਬੱਤੀ ਸੋਲਾਂ ਦਾ ਇੱਕ ਬੋਰਾ ਪਾ ਦਿਓ, ਨਾਲ ਯੂਰੀਆ ਪਾ ਦਿਓ, ਤਾਂ ਵੀ ਉਹੀ ਰਿਜ਼ਲਟ ਸੇਮ ਹੀ ਆ। ਤੇ ਉੱਦਾਂ ਡਾਈ ਖਾਦ ਦੇ ਨਾਲ ਜਿਹੜਾ ਵਾ ਪਾਣੀ ਬਣ ਜਾਂਦਾ, ਉਹ ਮੁੜ ਕੇ ਕੇਰਨੀ ਬਹੁਤ ਔਖੀ ਲੱਗਦੀ ਹੈ।
ਐਸੀ ਲੈ ਤੈਨੂੰ ਭਰ ਦਿੰਨੇ ਆ, ਤੈਨੂੰ ਪਾਣੀ ਭਰ ਕੇ ਦਿੰਨੇ ਆ ਪੂਰਾ। ਇਹ ਥੋੜਾ ਤੇ ਪਾਣੀ ਤਰਸ ਰਹੇਗਾ, ਪੂਰਾ ਇਲਾਜ ਕਰਕੇ ਦਿੰਨੇ ਆ।
ਆਪਣਾ ਗੋਡੀ ਦਾ ਕੰਮ ਸ਼ੁਰੂ ਆ। ਇੱਥੋਂ ਇਹ ਵਾਧਾ ਘਟਦਾ ਤੇ ਬਹੁਤ ਵੀਰਾਂ ਦੇ ਫੋਨ ਆਉਂਦੇ ਵੀ ਗੋਡੀ ਦੇ ਫਾਇਦੇ ਕੀ ਆ। ਵੀਰ ਜੀ, ਗੋਡੀ ਦੇ ਬਹੁਤ ਵਧੀਆ ਫਾਇਦੇ ਆ, ਕਿਉਂਕਿ ਮੈਨੂੰ ਬੜੇ ਦਿਨ ਹੀ ਹੋ ਗਏ ਇਹ ਟੌਪਿਕ ਤੇ ਵੀਡੀਓ ਪਾਉਂਦਿਆਂ ਨੂੰ। ਇਹ ਅਸੀਂ ਬਣਾਏ ਇਦਾਂ ਵੀ ਆਹ ਰੇਜਰ ਜਿਹੜੇ ਆਪਾਂ ਪਹਿਲਾਂ ਆਲੂ ਕੇਰਨ ਵਾਲੇ ਹੁੰਦੇ ਸੀ, ਉਹਦੇ ਤੇ ਉੱਤੇ ਆਪਾਂ ਮਾਰਕ ਵਾਲੀ ਟੈਂਕੀ ਫਿੱਟ ਕਰ ਲਈ। ਇਹ ਸਾਰਾ ਆਪਾਂ ਘਰੇ ਹੀ ਤਿਆਰ ਕੀਤਾ। ਕੋਈ ਵੀਰਾਂ ਨੇ ਕਮੈਂਟ ਕਰ ਦੇਣਾ ਵੀ ਜੁਗਾੜ। ਹਾਂਜੀ ਵੀਰ ਜੀ, ਆਪਾਂ ਜੁਗਾੜ ਹੀ ਲਾਇਆ, ਕਿਉਂਕਿ ਇਹ ਮਸ਼ੀਨ ਬੜੇ ਚਿਰ ਦੀ ਆਪਣੇ ਕੋਲ ਵਿਹਲੀ ਪਈ। ਇਹਦੇ ਉੱਤੇ ਆਪਾਂ ਜੁਗਾੜ ਲਾ ਕੇ ਸਿਰਫ ਪਹਿਲਾਂ ਪੈਸੇ ਲੱਗੇ ਹੋਣ ਇਹਦੇ ਤੇ ਸਾਡਾ ਸਾਰਾ ਪੰਜ ਸੌ ਰੁਪਈਆ ਲੱਗਾ, ਬਾਕੀ ਸਮਾਨ ਸਾਰਾ ਪਿਆ ਸੀ। ਤੇ ਪੰਜ ਸੌ ਰੁਪਈਏ 'ਚ ਅਸੀਂ ਪੁਰਾਣੇ ਸਾਧਨ ਤੋਂ ਹੀ ਹੁਣ ਇਹਨਾਂ ਚੀਜ਼ਾਂ ਨਾਲ ਆਲੂ ਕੋਈ ਬੀਜਦਾ ਨਹੀਂ ਆ, ਤੇ ਇਹਦੇ ਤੋਂ ਹੀ ਗੋਡੀ ਵਾਲੀ ਮਸ਼ੀਨ ਬਣਾ ਲਈ। ਇਹ ਖਾਦ ਦੀ ਜਿਹੜੀ ਵਧਾਉਣ ਘਟਾਉਣ ਦੀ ਡਾਇਰੈਕਸ਼ਨ ਉਹ ਇੱਥੋਂ ਟੈਸਟ ਹੁੰਦੀ, ਇਹਨਾਂ ਨਟਾਂ ਤੋਂ ਖਾਦ ਵੱਧਦੀ ਘਟਦੀ ਹੈ। ਆਹ ਇਹਦੀਆਂ ਗੋਲ ਪੋਰਾਂ ਥੱਲੇ ਪਾ ਕੇ ਪੈਪ ਤੇ ਗਾੜੀ ਲਾਈਆਂ। ਉਹ ਦੋ ਫਾਲੇ ਇੱਥੇ ਲਾਏ ਵਿਚਕਾਰ ਉਹ ਬੰਦੇ ਬੈੱਡ ਗੋਡਣ ਲਈ, ਤੇ ਇੱਕ ਆਵੇ ਸਾਈਡਾਂ ਤੇ ਲਾਇਆ। ਜਾਂਦੀ ਵਾਰ ਇਹਨੇ ਅੱਧਾ ਬੈੱਡ ਗੋਡ ਦੇਣਾ, ਆਉਂਦੀ ਵਾਰ ਜਦੋਂ ਘੁੰਮ ਕੇ ਲੱਗਾ ਉਦੋਂ ਅੱਧਾ ਬੈੱਡ ਗੋਡ ਦੇਣਾ। ਥੋੜ੍ਹੇ ਜਿਹੇ ਸੁਧਾਰ ਕਰਨ ਵਾਲੇ ਉਹ ਕਰਾਂਗੇ। ਇੱਕ ਤੇ ਕਈ ਵੀਰਾਂ ਨੇ ਹੁਣ ਆਪਣਾ ਫੋਨ ਲਾਉਣ ਦਾ ਵੀ ਮਾਰ ਕੇ ਉਹਨਾਂ ਨੇ ਇੱਥੇ ਲਾ ਤੇ ਆ, ਉਹ ਜਦੋਂ ਫਿਰ ਮਾਰਕਾ ਜੋ ਤਾਂ ਚੁੱਕੀ ਦਾ ਮਗਰਾੜ ਨਾ ਲੱਗਦੇ। ਮਾਰਕਾ ਪਿਛਲੀ ਸਾਈਡ ਤੇ ਲਾਵਾਂਗੇ, ਹੁਣ ਭਲਕੇ ਲਾਵਾਂਗੇ ਇਹਨੂੰ ਮਾਰਕਾ, ਇਹਨੂੰ ਨਵੇਂ ਤਰੀਕੇ ਨਾਲ ਬਣਾਵਾਂਗੇ, ਥੋੜ੍ਹਾ ਥੋੜ੍ਹਾ ਸੁਧਾਰ ਕਰੀ ਜਾਵਾਂਗੇ। ਬਾਕੀ ਆਹ ਟਰੈਕਟਰ ਪੰਜ ਸੌ ਪਝੱਤਰ ਨਾਲ ਲਾਉਣ ਦੇ, ਜਿੱਦਾਂ ਜਿੱਦਾਂ ਵੀ ਗਰੋਥ ਕੀਤੀ ਉਹ ਤੁਹਾਨੂੰ ਸਾਰੀ ਦੱਸਾਂਗੇ। ਹੁਣ ਆਹ ਵੇਖੋ ਬੈੱਡ ਜਿਹੜਾ ਗੋਟਿਆ ਵਾ ਉਹ ਵੀ ਦਿਖਾ ਦਿੰਦੇ ਤੁਹਾਨੂੰ। ਵਿੱਚ ਵਾਰ ਮਿੱਟੀ ਲੱਗ ਗਈ ਐ ਪੂਰੀ ਪ੍ਰੋਪਰ ਬੈੱਡ ਸਾਰਾ ਅੱਧਾ ਇੱਧਰੋਂ ਗੋਡਿਆ ਗਿਆ, ਆ ਵਿਚਕਾਇਓਂ ਵੀ ਸਾਰਾ ਗੋਡਿਆ ਗਿਆ, ਅੱਧਾ ਉੱਧਰੋਂ। ਇੱਕ ਬੈੱਡ ਛੱਡ ਕੇ ਤੇ ਇੱਕ ਬੈੱਡ ਤੋਂ ਟਪਾਈ ਜਾਈਦਾ ਵੀ ਬ੍ਰੇਕ ਤੇ ਮੋੜਿਆ ਉਤਰਾ ਮੱਕੀ ਜ਼ਿਆਦਾ ਖਰਾਬ ਹੁੰਦੀ ਹੈ, ਇੱਦਾਂ ਮੱਕੀ ਘੱਟ ਖਰਾਬ ਹੁੰਦੀ ਆ। ਵੀ ਫਿਰ ਜਦੋਂ ਇੱਕ ਵਾਰੀ ਖੱਤੇ ਦੇ ਅਗਲੇ ਸਿਰੇ ਲੱਗ ਜਾਈਦਾ, ਮੁੜ ਕੇ ਘੁੰਮ ਕੇ ਦੂਜੀ ਸਾਈਡ ਥਾਣੀ ਆਣ ਕੇ ਸਾਰਾ ਖੱਤਾ ਜਿਹੜਾ ਨਿਕਲ ਜਾਂਦਾ। ਫਿਰ ਕੰਮ ਸ਼ੁਰੂ ਕਰਦੇ ਆ। ਹੁਣ ਸਤਨਾਮ ਸੋਂ ਨੇ ਜਾਣਾ ਕਿਤੇ ਤੇ ਡਿਊਟੀ ਆਪਦੀ ਸਾਂਭਦੇ ਆ, ਕਿ ਜਿੱਦਾਂ ਹੋਇਆ ਤੁਹਾਡੇ ਨਾਲ ਦੱਸੀ ਜਾਵਾਂਗੇ ਤੁਹਾਨੂੰ। ਬਾਕੀ ਕੰਮ ਤਕਰੀਬਨ ਸਾਰਾ ਨਿਬੜ ਗਿਆ। ਹੁਣ ਆ ਗਏ ਆਪਾਂ ਜਿਹੜੀ ਪੈਲੀ ਆਪਾਂ ਨਵੀਂ ਤਿਆਰ ਕੀਤੀ, ਨਾਲੇ ਤੇ ਮੱਕੀ ਨੂੰ ਮਾਰਦੇ ਗੇੜਾ ਤੇ ਨਾਲੇ ਮਾਣਾ ਮੇਰੇ ਨਾਲ ਬੈਠਾ।
ਪਾਣੀ ਵੀਰ ਜੀ ਰਾਹ ਬਣਾਇਆ ਇਹ।
ਆਹ ਰਾਹ ਆਪਾਂ ਨੂੰ ਬਣਾਉਣਾ ਪੈਣਾ ਆਪਾਂ ਨੂੰ ਮਾਣਿਆ, ਤੜਾਗੀ ਟੁੱਟਣੀ ਪੈਣੀ ਆ,
ਇਹ ਆਪਾਂ ਨੂੰ ਕੰਮ ਉਹ ਨਹੀਂ ਜਾਂਦਾ।
ਕੋਈ ਨਹੀਂ ਬਣਾ ਦਿੰਨੇ ਆ। ਵੇਲਾ ਜਿੱਥੇ ਕੰਮ ਛੱਡ ਦਈਏ ਉੱਥੇ ਰਹਿੰਦਾ। ਉਹ ਖੱਤਾ ਆਪਾਂ ਆਖਿਆ ਬਣਾਉਣਾ, ਟਰੈਕਟਰ ਚੰਗੇ ਖਰਾਬ ਹੋਏ ਉੱਥੇ ਹੀ ਰਹਿ ਗਿਆ।
ਬਣ ਕੇ ਬਣ
ਹੁਣ ਬਣਨਾ ਨਹੀਂ, ਹੁਣ ਸੀਜ਼ਨ ਆ ਜਾਣਾ, ਜਾਂ ਤੇ ਬੰਦੇ ਦੂਜੇ ਲੱਭ ਜਾਣਾ ਜੋਧੇ ਨੂੰ ਤੇ ਡਰਾਈਵਰਾਂ ਨੂੰ ਲਾ ਕੇ ਤੇ ਇਹ ਸਾਰਾ ਕੰਮ ਨਿਬੇੜ ਦਈਏ। ਖੱਤਾ ਤੇ ਦੋਵਾਂ ਤਿੰਨਾਂ ਦਿਨਾਂ 'ਚ ਆਪਾਂ ਬਣਾ ਸਕਦੇ ਆਂ।
ਹਾਂ, ਜੇਸੀਬੀ ਨਾਲ ਲਾ ਦੇ ਯਾਰ।
ਜੇਸੀਬੀ ਲੋੜ ਹੀ ਨਹੀਂ ਹੈ, ਖੱਤਾ ਤਿਆਰ ਹੀ ਆ। ਉਹ ਵੱਢ ਕੇ ਮਸ਼ੀਨ ਦੇ ਨਾਲ ਛਪੈਦੇ ਲੋਡ ਕਰਕੇ ਤੇ ਸਿੱਧਾ ਲੰਮਾ ਖੱਤਾ ਬਣਾ ਦੇ, ਝੋਨਾ ਕੱਲਾ ਲੱਗ ਜੂਗਾ।
ਸਿੱਧਾ ਖੱਤਾ ਬਣਦਾ। ਆ ਵੀ ਤੇ ਤਿਆਰ ਹੁੰਦਾ ਹਰ ਸਾਲ।
ਆ ਵੀ ਖੱਤਾ ਬਣ ਜਾਣਾ ਹੁਣ ਹੌਲੀ ਹੌਲੀ।
ਹਾਂ, ਇਹ ਇੱਕ ਬੰਨੋਂ ਪਟਾ ਦੋ ਯਾਰ ਕੇ
ਨਹੀਂ ਨਹੀਂ, ਇਹ ਪਟਾਇਆ ਡੂੰਘਾ ਹੈ ਨਾ, ਇਹ ਖੱਤੇ 'ਚ ਥੋੜੀ ਥੋੜੀ ਮਿੱਟੀ ਪੈਣੀ ਆ।
ਉਹ ਟਰਾਲੀਆਂ ਨਾ ਵਧੀਆ।
ਜੇ ਮਿੱਟੀ ਮਿਲ ਗਈ ਆਪਾਂ ਨੂੰ ਕਿਤੇ ਤੇ ਲਿਆ ਗਿਆ ਉਹ ਬਾਬਿਆਂ ਬੂਬਿਆਂ ਤੋਂ ਸਾਰਿਆਂ ਤੋਂ ਤੇ ਪਾ ਦੇਣਾ, ਪਰ ਆਪਾਂ ਇੰਨੇ ਕੁ ਥਾਂ 'ਚ ਹੀ ਡੂੰਘਾ ਵਾ, ਬਾਕੀ ਸਾਰੇ ਹੱਥ ਹੀ ਆ ਪਾਣੀ।
ਮਿੱਟੀ ਵੀ ਆਈ ਕਿਤੇ ਹੁੰਦਾ। ਹਾਂ ਹਾਂ ਹਾਂ
ਐ ਮੱਕੀ ਨੂੰ ਨਹੀਂ ਆਪਾਂ ਕਿ ਲਾ ਦਈਏ ਹੁਣ ਸਾਰੇ ਯਾਰ।
ਆਪ ਤਾਂ ਸਾਰੇ ਕੋਈ ਗੱਡੀਆਂ ਢਿੱਲੀ ਹੋਣਗੇ।
ਇਹ ਖੱਤਾ ਤੇ ਵਧੀਆ ਆਪਣਾ। ਹੁਣ ਆਪਣਾ ਨਾਲ ਨਾਲ ਮਿੱਟੀ ਦੇ ਸਪਰੇਅ ਦਾ ਵੀ ਕੰਮ ਚੱਲਣ ਡਿਆ ਵਾ। ਸਪਰੇਅ ਦੇ ਡਿਊਟੀ ਵੀਰ ਹਰਜਿੰਦਰ ਦੀ ਆ। ਤੇ ਉਹਦਾ ਕੰਮ ਜੜ ਜਾਣੇ, ਜੇ ਇੱਕੋ ਟਰੈਕਟਰ ਦੇ ਨਾਲ ਸਪਰੇਅ ਵੀ ਕਰਦੇ ਤੇ ਮਿੱਟੀ ਵੀ ਲਾਉਂਦੇ ਤੇ ਫਿਰ ਬਹੁਤ ਔਖਾ ਹੋ ਜਾਣਾ, ਟਾਈਮ ਲੰਘ ਜਾਂਦਾ। ਹੁਣ ਇਸ ਕਰਕੇ ਦਵਾ ਦਵ ਕਰਕੇ ਕੰਮ ਨਿਬੇੜ ਕੇ। ਇਹ ਗਰੋਥ ਵਾਲੀ ਸਪਰੇਅ ਕਰਦੇ, ਇਹਦੇ ਵਿੱਚ ਮੈਗਨੀਸ਼ੀਅਮ, ਜ਼ਿੰਕ ਤੇ ਵੀਹ ਵੀਹ ਆਪਾਂ ਪਾ ਕੇ ਮੱਕੀ ਨੂੰ ਕਰਨਾ। ਜਿੱਥੇ ਕਿਤੇ ਗਰੋਥ ਬਾਤ ਰੁਕੀ ਆ, ਫਿਰ ਉਹਦੇ ਨਾਲ ਜਿਹੜੀ ਆ ਇਹ ਪੂਰੀ ਸਹੀ ਹੋ ਕੇ ਚੱਲ ਪਊਗੀ। ਅੱਜ ਆਪਾਂ ਹੁਣ ਵੇਖਣਾ ਹੈ ਆਪਣੇ ਪਪੂਲਰ, ਬਹੁਤ ਵਧੀਆ ਗਰੋਥ ਇਹਨਾਂ ਕੀਤੀ ਆ। ਹੁਣ ਇਹਦੇ ਵਿੱਚ ਖਾਦ ਪਾ ਕੇ ਨਾ ਕਿਸੇ ਦਿਨ ਇਦਾਂ ਹੀ ਹੁਣ ਤੇ ਪਾਣੀ ਲਾ ਕੇ ਇਹਦੇ ਵਿੱਚ ਢੀਂਜਣ ਦਾ ਛੱਟਾ ਦੇ ਦੇਣਾ। ਬਹੁਤ ਸੋਹਣੇ ਛਾਂਗ ਛੰਗਾਈ ਕਰਤੀ।
ਇਹ ਅੱਜ ਤੋਂ ਸਾਲ ਪਹਿਲਾਂ ਇੱਥੇ ਸੇਮ ਬੜੀ ਜ਼ਿਆਦੀ ਸੀ, ਕਿਹਾ ਵੀ ਇੱਥੇ ਕਿਹੜਾ ਕੋਈ ਫਸਲ ਹੋਣੀ, ਵੀ ਸੇਮ ਜਿਹੀ ਰਹਿਣੀ ਆ। ਇਹ ਪਪੂਲਰ ਲਾ ਤੇ। ਹਾਂ, ਜੇ ਥੋੜ੍ਹਾ ਜਿਹਾ ਡਿਸੀਜਨ ਸਾਡੇ ਕੋਲ ਗਲਤ ਹੋ ਗਿਆ, ਜਿੱਥੇ ਸੇਮ ਦਾ ਇਲਾਕਾ ਨਾ, ਉੱਥੇ ਆਪਾਂ ਪਪੂਲਰ ਨਹੀਂ ਲਾਉਣਾ ਚਾਹੀਦਾ, ਸਫੈਦਾ ਲਾਉਣਾ ਚਾਹੀਦਾ। ਪਪੂਲਰ ਥੋੜ੍ਹੇ ਸੇਮ ਦੇ ਵਿੱਚ ਘੱਟ ਕਾਮਯਾਬ ਆ। ਚਲੋ ਹੋ ਤੇ ਗਏ, ਪਰ ਜੇ ਇਹ ਪੈਲੀ ਦੇ ਵਿੱਚ ਸਫੈਦਾ ਲੱਗਾ ਹੁੰਦਾ ਤਾਂ ਬਹੁਤ ਜ਼ਿਆਦਾ ਗਰੋਥ ਕਰਨੀ। ਹੁਣ ਵੈਸੇ ਪਪੂਲਰ ਵੀ ਬਹੁਤ ਸੋਹਣੇ ਆ, ਮਨ ਖੁਸ਼ ਹੁੰਦਾ ਵੇਖ ਕੇ। ਐ ਲੈਣਾ ਚ ਪਪੂਲਰ ਸਾਰੇ ਗਰੋਥ ਕਰਕੇ। ਥੋੜ੍ਹਾ ਸਾਡੇ ਕੋਲ ਟਾਈਮ ਨਹੀਂ ਨਿਕਲਿਆ, ਇਹਨਾਂ ਨੂੰ ਖਾਦ ਪਾਉਣ ਦਾ ਟਾਈਮ ਨਹੀਂ ਲੱਗਾ ਸਾਨੂੰ। ਬਾਕੀ ਬਹੁਤ ਵਧੀਆ ਖੇਤੀ ਜੇ, ਵੇਖੋ ਕੀ ਪ੍ਰੋਫਿਟ ਦਿੰਦੇ ਆ। ਥੱਲੇ ਮਲਚਰ ਮਾਰਤਾ ਸੀ, ਮਲਚਰ ਮਾਰਿਆ ਫਿਰ ਕੱਖ ਕੁੱਖ ਜੇ ਸਾਰਾ ਕੁਛ ਖਤਮ ਹੋ ਗਿਆ। ਹੁਣ ਇੱਕ ਵਾਰ ਫੇਰ ਇਹਨੂੰ ਮਲਚਰ ਮਾਰ ਦਿੰਦੇ ਆ ਤੇ ਫਿਰ ਜਿਹੜਾ ਮਾੜਾ ਮੋਟਾ ਹੋਊਗਾ ਆਪੇ ਨਾ ਹੋਊਗਾ, ਵਿੱਚ ਇਹਦੇ ਢੀਂਜਣ ਬੀਜ ਦੇਣੀ, ਨਾਲੇ ਤਾਂ ਆਪਣੇ ਘਰ ਦਾ ਬਾਲਣ ਬਣ ਜੂ ਢੀਂਜਣ, ਤੇ ਨਾਲੇ ਆਪਣੀ ਪੈਲੀ ਵਿੱਚੋਂ ਸਾਫ਼ ਰਹੂਗੀ। ਢੀਂਜਣ ਦਾ ਇਹ ਫਾਇਦਾ ਵਾ ਵੀ ਇਹ ਗੰਦ ਪਿੱਲ ਨਹੀਂ ਹੋਣ ਦਿੰਦਾ। ਮੁੜ ਕੇ ਨਾਲੇ ਵੱਢ ਲਾਂਗੇ, ਪੈਲੀ ਤੇ ਵਿਹਲੀ ਪਈ ਪਈ ਹੈ। ਨਾਲੇ ਢੀਂਜਣ ਦੇ ਪੱਤਿਆਂ ਨਾਲ ਇਹਦੀ ਬਣ ਜਾਂਦੀ ਖਾਦ। ਇੱਧਰ ਵਾ ਤਿੰਨ ਕਨਾਲਾਂ ਥਾਂ ਉੱਧਰਲੀ ਸਾਈਡ। ਆਪਣਾ ਬਿਆਸ ਦਰਿਆ ਹੁਣ ਬਹੁਤ ਪਾਣੀ ਘੱਟ ਹੈ ਇਹਦੇ ਵਿੱਚ। ਤੁਹਾਨੂੰ ਦਿਖਾਉਣੇ ਆ ਹੁਣ ਇਹਦੇ ਚ ਲਾਉਣ ਡਿਆ ਬਸ ਸਟੱਡ। ਜਿੱਥੋਂ ਦਰਿਆ ਟੁੱਟਾ ਸੀ ਨਾ, ਉੱਥੇ ਸਰਕਾਰ ਨੇ ਪੱਥਰ ਮਨਜ਼ੂਰ ਕਰਾ ਤੇ ਆ। ਜੇ ਬਣ ਗਿਆ ਪ੍ਰੋਗਰਾਮ ਤੇ ਚਲੋ ਪੱਥਰ ਪੁੱਥਰ ਲੱਗ ਗਏ ਤੇ ਫਿਰ ਬੰਨ੍ਹ ਮਜ਼ਬੂਤ ਹੋ ਜਾਊਗਾ ਤੇ ਥੋੜਾ ਖਤਰਾ ਘਟ ਜਾਊਗਾ।
ਇੱਦਾਂ ਸਾਰੇ ਕੰਧ ਮਨਜ਼ੂਰ ਹੋ ਜੇ ਤੇ ਸਾਡੇ ਪਿੰਡ ਨੂੰ ਸੁੱਖ ਹੋ ਜੇ।
ਹਾਂ, ਨਜ਼ਾਰਾ ਬਣ ਜੂ ਘਰਾਂ।
ਤੇ
ਹਾਂ ਹਾਂ, ਹੈਗਾ ਕੰਮ ਪੱਕਾ।
ਉਹ ਕਿਹੜਾ ਇਲਾਕਾ, ਕਿਹੜਾ ਇਲਾਕਾ ਤੁਹਾਡਾ?
ਪੈਂਦਾ
ਹਾਂ ਹਾਂ, ਅੱਛਾ, ਜਿਹੜਾ ਗੋਇੰਦਵਾਲ ਪੁਲ ਦੇ ਲਾਗੇ ਆ।
ਹਾਂ।
ਠੀਕ ਹੈ। ਹੁਣ ਪੱਥਰ ਮੁੱਕ ਗਿਆ ਕਿ ਉਦਾਂ ਹੀ ਕੰਮ ਹੀ ਮੁੱਕ ਗਿਆ?
ਨਹੀਂ ਮੰਡੀ।
ਅੱਛਾ ਅੱਛਾ,
ਇਹ ਸਰਪੰਚ ਨੂੰ ਪਤਾ।
ਪਤਾ ਤਾਏ ਨੂੰ ਤਾਂ ਸਾਰਾ ਨਜ਼ਾਰਾ ਦੇ। ਕਿੰਨਾ ਲੱਗ ਗਿਆ ਤੇ ਪੱਥਰ ਭਾਊ?
ਅੱਛਾ, ਪਤਾ ਨਹੀਂ ਪਤਾ।
ਹੁਣ ਚਲੇ ਚੱਲੇ ਬਸ। ਚੁੱਕ ਲਿਆ ਭਾਵਾਂ ਨੇ ਸਮਾਨ, ਹੁਣ ਫੇਰ ਦੁਬਾਰਾ ਮਨਜ਼ੂਰ ਹੋਊਗਾ ਤੇ ਫੇਰ ਕੰਮ ਚੱਲੂਗਾ।
ਇੱਕ ਲਾ ਵੱਜਣਾ ਨਾ।
ਵੱਜੂ ਵੱਜੂ, ਸਾਰੇ ਹੱਲੇ ਵੱਜਾਂਗੇ, ਹੌਲੀ ਹੌਲੀ ਵੱਜਣੇ ਸਾਰੇ ਹੀ।
ਬੋਲਦਾ ਨੀ।
ਹੂੰ
ਬਸ ਇਹਨਾਂ ਕੰਮ ਹੁੰਦਾ ਰਵੇ ਨਾ ਆਪਣੇ ਆ ਛੱਡਦਾ ਇੱਥੋਂ।
ਆਪਣੇ ਬੰਨ ਜਦੋਂ ਟੁੱਟਦਾ ਢਾਹ ਨਾ ਟੁੱਟਦਾ। ਹੂੰ ਨਾਲੇ ਨਾ
ਕੰਮ ਕਰਦਾ ਨੀ ਨਾ। ਆਪਾਂ ਨੂੰ ਸੁੱਖੇ ਸੁੱਖੇ ਜਾਂਦੀ ਆਪਣੇ ਵੀ।
ਹਾਂ,
ਹੋ ਉਹ ਚੰਨੀ ਵਾਲੀ।
ਰੂੜੀ ਪਾ ਕੇ ਮੱਕੀ ਤਿਆਰ ਕੀਤੀ ਸੀ ਪੈਲੀ, ਬਹੁਤ ਸੋਹਣੀ ਨਿਕਲੀ ਆ। ਹੁਣ ਇਹਨੂੰ ਆਪਾਂ ਪਹਿਲੀ ਸਪਰੇਅ ਕਰਨੇ ਆ ਥੋੜੀ ਗਰੋਥ ਵਾਲੀ। ਇਹ ਬਹੁਤ ਵਧੀਆ ਨਿਕਲੀ ਤੇ ਮੱਕੀ ਰੂੜੀ ਪਾਉਣ ਦੇ ਨਾਲ ਨਾ ਕੁਛ ਫਾਇਦਾ ਹੈਗਾ ਵਾ। ਰੂੜੀ ਪਾਉਣ ਦੇ ਨਾਲ ਮੱਕੀ ਦਾ ਜਿਹੜਾ ਰੰਗ ਵਾ ਉਹਦਾ ਕਾਲਾ ਸ਼ਾਹ ਵਾ ਤੇ ਇੱਕ ਕੇਰੀ ਬੜੀ ਵਧੀਆ ਵਾ ਵੀਰ ਨੇ, ਐ ਕਿਤੇ ਵੀ ਦਾਣੇ ਨੇ ਸਟੋਪ ਨਹੀਂ ਮਾਰਿਆ, ਐ ਇੱਕ ਤਾਰ ਦਾਣੇ ਉੱਗੇ ਬਹੁਤ ਵਧੀਆ।